ਦੇਖੋ ਦੇਖੋ, ਸਾਰੇ ਦੋਵੇਂ ਪਾਸੇ ਦੇਖੋ, ਦੇਖੋ ਉੱਧਰ ਵੀ ਵੇਖਿਆ ਸਾਡੇ ਘਰ ਵੀ।
ਚਾਰ ਕੁ ਵਜੇ ਦਾ ਪਤਾ ਲੱਗਾ ਕਿ ਚਾਰ ਕੁ ਵਜੇ ਇਹਨੇ ਚੋਰੀ ਕੀਤੀ ਆ, ਪਰ ਜਿਹੜਾ ਘਰ ਇੱਕ ਪਰਿਵਾਰ ਦੇ ਜੀ ਸੀਗਾ, ਉਹ ਇਹਨਾਂ ਦੇ ਘਰ ਫੰਕਸ਼ਨ ਸੀਗਾ। ਇਹ ਸਾਰੇ ਗੁਰਦਾਸਪੁਰ ਗਏ ਸੀ। ਉਹ ਫੰਕਸ਼ਨ ਵਿੱਚ ਮੈਂ ਵੀ ਗਿਆ, ਪਰ ਮੈਂ ਖੈਰ ਤਿੰਨ ਕੁ ਵਜੇ ਉੱਥੋਂ ਵਾਪਸ ਆ ਗਿਆ। ਜਦੋਂ ਪਤਾ ਲੱਗਾ ਰਾਤ ਨੂੰ ਰੌਲਾ ਪੈ ਗਿਆ। ਸਾਡੇ ਇੱਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ।
ਹਾਂ।
ਕੋਈ ਰੌਲਾ ਪੈਣ ਦੇ ਉੱਤੇ ਘਰ ਵਾਲਿਆਂ ਨੇ ਮੈਨੂੰ ਕਿਹਾ, ਅਸੀਂ ਉਹ ਕੈਮਰੇ ਖੋਲ੍ਹੇ, ਕੈਮਰਿਆਂ ਵਿੱਚ ਉਹਦਾ ਮੁੰਡਾ ਆ ਉਹ ਸ਼ੋਅ ਹੋ ਗਿਆ, ਫੜਿਆ ਗਿਆ ਉਹਦੇ ਵਿੱਚ।
ਤੁਹਾਡੇ
ਮੇਰਾ ਪੂਰਾ ਬਾਰਾਂ ਹਜ਼ਾਰ ਰੁਪਏ। ਪਹਿਲੇ ਇਹਨੇ ਮੇਰੀ ਦਰਾਣੀ ਘਰ ਕੀਤੀ, ਉਹ ਛੇ ਹਜ਼ਾਰ ਦੀ ਕੀਤੀ। ਕਰਦਾ ਇਹੀ ਹੈ, ਇਹਦਾ ਦਲਾਸਾ ਵੱਧ ਗਿਆ ਦਾ। ਇਹਨੂੰ ਇਹਨੂੰ ਅਸੀਂ ਕੈਮਰਿਆਂ ਦੇ ਵਿੱਚ ਲੋਕੇਸ਼ਨ 'ਚ ਆ ਗਿਆ।
ਉਹ ਉੱਥੇ ਮਗਰ ਮੋਗੀ ਅੱਡੇ ਤੇ ਗੱਲ ਹੁੰਦੀ ਆ ਇਹਨਾਂ ਦੀ ਫੋਨ ਤੇ।
ਹਾਂ।
ਤੇ ਉਹ ਉਹਨੂੰ ਬੱਬੀ ਨੂੰ ਦੱਸਦਾ ਸੀ ਸਾਈਡ ਤੇ ਜਾ ਕੇ।
ਹਾਂ।
ਤੇ ਬਾਅਦ ਚੋਂ ਬੱਬੀ ਮੈਨੂੰ ਕਹਿੰਦਾ ਸੀ, ਸਪਲੈਂਡਰ ਮੋਟਰਸਾਈਕਲ ਤੇ ਆਂਦੀ ਸੀ।
ਹਾਂ।
ਤੇ ਧਮਕੀ ਦਿੱਤੀ ਉਹਨਾਂ ਨੇ, ਕਹਿੰਦੇ ਨਹੀਂ ਕੀਤੀ ਤੇ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਜਾਣਾ।
ਹਾਂ।
ਇਹ ਕੁਛ ਕੁ ਮੁਖੀਏ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਛ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ। ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾਂ ਲਿਆ, ਕਿਉਂਕਿ ਅੱਕ ਕੇ ਲਿਆ, ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਵੀ ਇਹ ਬੰਦਾ ਜਿਹੜਾ ਇਹ ਕੰਮ ਕਰਨ ਡਿਆ।
ਸਾਨੂੰ ਤੇ ਪਿੰਡ ਵਾਲਿਆਂ ਨੇ ਇਤਲਾਹ ਦਿੱਤਾ, ਫੋਨ ਕੀਤਾ ਸੀਗਾ ਸਰਪੰਚ ਸਾਹਿਬ ਨੂੰ ਵੀ ਅਸੀਂ ਚੋਰ ਵੜਿਆ।
ਹਾਂ।
ਤੇ ਅਸੀਂ ਪਿੰਡ ਆਏ ਆ ਤੇ ਜੋ ਵੇਖਿਆ ਹੈ, ਚੋਰ ਨੂੰ ਹੀ ਲੈ ਚੱਲੇ ਆ।
ਸਾਡੇ ਅਸੀਂ ਫੰਕਸ਼ਨ ਤੇ ਗਏ ਦੇ ਸੀ, ਫੰਕਸ਼ਨ ਤੇ ਗਏ ਦੇ ਸੀ, ਜਿੱਦਾਂ ਅਸੀਂ ਫੰਕਸ਼ਨ ਤੋਂ ਆਏ, ਢਾਈ ਵਜੇ ਗਏ ਆ, ਜਿੱਦਾਂ ਅਸੀਂ ਫੰਕਸ਼ਨ ਤੋਂ ਆਏ ਆ, ਛੇ ਛੇ ਵਜੇ ਦੀ ਗੱਲ ਹੈ।
ਹਾਂ।
ਉੱਥੋਂ ਆਂਦੇ ਹੀ ਅਸੀਂ ਜਿੱਦਾਂ ਉਧਰੋਂ ਲੌਕ ਖੋਲਿਆ, ਇੱਧਰ ਨਹੀਂ ਅਸੀਂ ਦੇਖਿਆ, ਉਹ ਵਾਲਾ ਲੌਕ ਖੋਲਿਆ, ਲੌਕ ਖੋਲ ਕੇ ਅੰਦਰ ਗਏ। ਮੈਂ ਆਪਣੀ ਦਰਾਣੀ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਉਹ ਦੇ ਦੇ, ਜਿਹੜੇ ਤੂੰ ਰਿੰਗਾਂ ਵਗੈਰਾ ਪਾਈ ਦੀਆਂ ਸੀ ਨਾ, ਉਹ ਮੈਨੂੰ ਦੇ ਦੇ ਵਾਪਸ ਤੇ ਮੈਂ ਰੱਖਾਂ। ਤੇ ਇਹ ਮੈਨੂੰ ਕਹਿੰਦੀ ਚੱਲ ਮੈਂ ਦੇਨੀ ਆ। ਜਿੰਨਾ ਦੇ ਲੱਗੀ, ਉਹ ਅਲਮਾਰੀ ਖੋਲੀ, ਉਹਦੇ ਵਿੱਚੋਂ ਪੈਸੇ ਹੀ ਖਤਮ। ਮੈਨੂੰ ਕਹਿੰਦੀ ਕਿ ਤੂੰ ਫਟਾਫਟ ਆਪਣੇ ਅਲਮਾਰੀ ਦੇਖ। ਜਿੱਦਾਂ ਮੈਂ ਅਲਮਾਰੀ ਦੇਖੀ, ਮੈਂ ਕਿਹਾ ਰੀਟਾ, ਮੇਰੇ ਤਾਂ ਦਰਵਾਜ਼ਾ ਵੀ ਖੁੱਲ੍ਹਾ ਤੇ ਮੰਜਾ ਵੀ ਪਿੱਛੇ ਆ।
ਹਾਂ।
ਤੇ ਮੈਂ ਜਿੱਦਾਂ ਇਹ ਬਾਰੀਆਂ ਖੋਲ ਕੇ ਦੇਖਿਆ, ਅੱਗੇ ਉਹਨੇ ਨਾ ਇਹ ਕਿੱਲ ਨਾਲ ਨਾ ਇਹ ਕੁੰਡੀ ਖੋਲੀ, ਇੱਥੋਂ ਖੋਲ ਕੇ ਇਹ ਦੋਨੋਂ ਖਿੜਕੀਆਂ ਖੋਲ ਕੇ ਇਹ ਤੋੜ ਕੇ, ਉਹਦੇ ਬਾਅਦ ਉਹਨੇ ਪੋਚੇ ਦੇ ਨਾਲ ਇਦਾਂ ਕਰਕੇ ਗਰਿੱਲ ਉੱਤੇ ਚੜ੍ਹ ਕੇ ਤੇ ਉਹ ਕੁੰਡੀਆਂ ਖੋਲ ਕੇ ਮੰਜਾ ਪਿੱਛੇ ਕਰਕੇ ਤੇ ਮੇਰੀ ਅਲਮਾਰੀ ਤੇ ਆਇਆ।
ਹਾਂ। ਸਾਹਮਣੇ। ਹਾਂ। ਹਾਂ। ਕਿੰਨੇ ਪੈਸੇ ਚੋਰੀ ਕੀਤੇ ਆ ਜੀ ਤੁਹਾਡੇ?
ਮੇਰਾ ਪੂਰਾ ਬਾਰਾਂ ਹਜ਼ਾਰ ਰੁਪਏ। ਪਹਿਲੇ ਇਹਨੇ ਮੇਰੀ ਦਰਾਣੀ ਘਰ ਕੀਤੀ, ਉਹ ਛੇ ਹਜ਼ਾਰ ਦੀ ਕੀਤੀ। ਕਰਦਾ ਇਹੀ ਹੈ, ਇਹਦਾ ਦਲਾਸਾ ਵੱਧ ਗਿਆ ਦਾ। ਇਹਨੂੰ ਇਹਨੂੰ ਅਸੀਂ ਕੈਮਰਿਆਂ ਦੇ ਵਿੱਚ ਲੋਕੇਸ਼ਨ 'ਚ ਆ ਗਿਆ।
ਹਾਂ।
ਹਾਂਜੀ।
ਤੇ ਫਿਰ ਮੌਕੇ ਤੇ ਕਿੱਦਾਂ ਫੜਿਆ ਇਹਨੂੰ?
ਮੌਕੇ ਤੇ ਅਸੀਂ ਇਹਨੂੰ ਘਰੋਂ ਚੁੱਕ ਲਿਆ।
ਤੁਹਾਡੇ ਪਿੰਡ ਦਾ ਹੀ?
ਹਾਂਜੀ, ਇਹ ਸਾਡੇ ਘਰ ਲਾਗੇ ਆ।
ਤੁਹਾਡੇ ਘਰ ਲੱਗ ਗਿਆ?
ਹਾਂਜੀ, ਘਰ ਲਾਗੇ।
ਤੇ ਹੁਣ ਪੁਲਿਸ ਲੈ ਕੇ ਗਈ ਆ?
ਹਾਂਜੀ, ਪੁਲਿਸ ਲੈ ਕੇ ਗਈ।
ਚੋਰੀ ਉਹ ਕਰਦਾ ਪੁੱਤ?
ਕਿਹਦੇ ਘਰ ਕੀਤੀ ਆ?
ਪ੍ਰੇਮੇ ਘਰ।
ਕਿੱਦਾਂ ਕੀਤੀ?
ਬੂਹਾ ਖੋਲ ਕੇ।
ਘਰ ਕਿ- ਉਹਨਾਂ ਦੇ ਘਰ ਕੋਈ ਨਹੀਂ?
ਨਹੀਂ।
ਕਿੰਨੇ ਵਜੇ ਕੀਤੀ ਸੀ?
ਪੌਣੇ ਚਾਰ ਵਜੇ।
ਕਿੰਨੇ ਪੈਸੇ ਕੱਢੇ ਸੀ?
ਬਾਰਾਂ ਹਜ਼ਾਰ।
ਹੋਰ ਕੀ ਕੱਢਿਆ ਨਾਲ?
ਕੁੱਖ ਨਹੀਂ।
ਬਾਰਾਂ ਹਜ਼ਾਰ ਕਿੱਥੇ ਗਿਆ ਫਿਰ ਉਹ?
ਕੁੱਲੀ ਨੇ ਤੇ ਬੱਬੀ ਨੇ ਲੈ ਲਿਆ।
ਉਹ ਕੌਣ ਆ ਘੁੱਲੀ ਦੇ ਬੱਬੀ?
ਗੋਲੇ ਦੇ ਮੁੰਡੇ, ਦਿਓਲਾਂ ਦੇ।
ਦਿਓਲਾਂ ਦੇ। ਉਹ- ਉਹਨਾਂ ਦੇ ਕਹਿਣ ਤੇ ਚੋਰੀਆਂ ਕਰਦਾ?
ਹਾਂਜੀ।
ਕਿੱਥੇ ਕਿੱਥੇ ਕੀਤੀ ਹੈ ਪਹਿਲਾਂ?
ਇੱਥੇ ਕੀਤੀ।
ਨਹੀਂ, ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਛੇ ਹਜ਼ਾਰ ਰੁਪਇਆ ਕੱਢਿਆ।
ਹਾਂਜੀ, ਇੱਥੇ ਹੀ।
ਉਹ ਵੀ ਇੱਥੇ ਕੀਤੀ ਸੀ? ਤੇ ਪੈਸੇ ਉਹਨਾਂ ਨੂੰ ਦੇ ਦਿੱਤੇ?
ਹਾਂਜੀ।
ਫਿਰ ਤੈਨੂੰ ਕੀ ਮਿਲਦਾ ਪੈਸੇ ਚੋਰੀ ਕਰਨ ਦਾ?
ਹਜ਼ਾਰ ਰੁਪਇਆ ਦਿੱਤਾ ਹੈ। ਉਹ ਉੱਥੇ ਮਗਰ ਮੋਗੀ ਅੱਡੇ ਤੇ ਗੱਲ ਹੁੰਦੀ ਆ ਉਹਨਾਂ ਦੀ ਫੋਨ ਤੇ।
ਹਾਂ।
ਤੇ ਉਹ ਉਹਨੂੰ ਬੱਬੀ ਨੂੰ ਦੱਸਦਾ ਸੀ ਸਾਈਡ ਤੇ ਜਾ ਕੇ।
ਹਾਂ।
ਤੇ ਬਾਅਦ ਚੋਂ ਬੱਬੀ ਮੈਨੂੰ ਕਹਿੰਦਾ ਸੀ, ਸਪਲੈਂਡਰ ਮੋਟਰਸਾਈਕਲ ਤੇ ਆਂਦੀ ਸੀ।
ਹਾਂ।
ਤੇ ਧਮਕੀ ਦਿੱਤੀ ਉਹਨਾਂ ਨੇ, ਕਹਿੰਦੇ ਨਹੀਂ ਕੀਤੀ ਤੇ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਜਾਣਾ।
ਹਾਂ। ਅੱਗੇ ਵੀ ਕੀਤੀਆਂ ਚੋਰੀਆਂ ਪਹਿਲਾਂ ਵੀ?
ਨਹੀਂ।
ਅੱਜ ਤੈਨੂੰ ਪਿੰਡ ਵਾਲਿਆਂ ਨੇ ਫੜਿਆ ਆ, ਤੇ ਜੇ ਜੇ ਤੈਨੂੰ ਮਾਰਦੇ ਕੁੱਟਦੇ ਜਾਂ ਤੈਨੂੰ ਹੁਣ ਪੁਲਿਸ ਲੈ ਜਾਏਗੀ। ਪੁਲਿਸ ਵੀ ਆ ਗਈ ਆ। ਕਿਉਂ ਕਰਦਾ ਚੋਰੀਆਂ? ਕਿਉਂ ਕਰਦਾ ਚੋਰੀਆਂ?
ਹਾਂ, ਤੇ ਕਹਿਣ ਤੇ ਕੀਤੀ।
ਉਹਨਾਂ ਦੇ ਕਹਿਣ ਤੇ ਕੀਤੀ ਆ?
ਇਹ ਨਾ ਜੀ ਕੱਲ ਸ਼ਾਮੀ ਕੋਈ ਚਾਰ ਕੁ ਵਜੇ ਦਾ ਪਤਾ ਲੱਗਾ ਕਿ ਚਾਰ ਕੁ ਵਜੇ ਇਹਨੇ ਚੋਰੀ ਕੀਤੀ ਆ, ਪਰ ਜਿਹੜਾ ਘਰ ਇੱਕ ਪਰਿਵਾਰ ਦੇ ਜੀ ਸੀਗਾ ਉਹ ਇਹਨਾਂ ਦੇ ਘਰ ਫੰਕਸ਼ਨ ਸੀਗਾ। ਇਹ ਸਾਰੇ ਗੁਰਦਾਸਪੁਰ ਗਏ ਸੀ, ਉਹ ਫੰਕਸ਼ਨ ਵਿੱਚ ਮੈਂ ਵੀ ਗਿਆ, ਪਰ ਮੈਂ ਖੈਰ ਤਿੰਨ ਕੁ ਵਜੇ ਉੱਥੋਂ ਵਾਪਸ ਆ ਗਿਆ। ਜਦੋਂ ਪਤਾ ਲੱਗਾ ਰਾਤ ਨੂੰ ਰੌਲਾ ਪੈ ਗਿਆ। ਸਾਡੇ ਇੱਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ।
ਹਾਂ।
ਕੋਈ ਰੌਲਾ ਪੈਣ ਦੇ ਉੱਤੇ ਘਰ ਵਾਲਿਆਂ ਨੇ ਮੈਨੂੰ ਕਿਹਾ, ਅਸੀਂ ਉਹ ਕੈਮਰੇ ਖੋਲ੍ਹੇ, ਕੈਮਰਿਆਂ ਵਿੱਚ ਉਹਦਾ ਮੁੰਡਾ ਆ ਉਹ ਸ਼ੋਅ ਹੋ ਗਿਆ, ਫੜਿਆ ਗਿਆ ਉਹਦੇ ਵਿੱਚ ਕੈਮਰਿਆਂ ਦੀ ਮਦਦ ਦੇ ਨਾਲ ਉਹ ਕਾਬੂ 'ਚ ਆ ਗਿਆ।
ਉਹ ਮਤਲਬ ਦੇਖਿਆ ਗਿਆ ਗਲੀਆਂ 'ਚ ਘੁੰਮਦਾ?
ਹਾਂ, ਘਰ ਤੱਕ ਛਾਲ ਮਾਰਦਾ, ਘਰ ਦੇ ਅੰਦਰ ਐਂਟਰ ਹੁੰਦਾ, ਸਾਰੀ ਲੋਕੇਸ਼ਨ ਹੀ ਆ ਗਈ ਉਹਦੀ।
ਹਾਂ।
ਫਿਰ ਉਹਨੇ ਮੰਨ ਲਿਆ ਵੀ ਮੈਂ ਵਾਕਿਆ ਹੀ ਪੈਸੇ ਕੱਢੇ ਆ, ਘਰ ਵਾਲਿਆਂ ਦੇ ਇੰਨੇ ਪੈਸੇ ਕੱਢੇ ਆ ਜਿਹੜੇ।
ਹਾਂ। ਕਿੰਨੇ ਪੈਸੇ ਕੱਢੇ ਆ?
ਬਾਰਾਂ ਹਜ਼ਾਰ ਰੁਪਇਆ ਉਹਨੇ ਹੁਣ ਦੱਸਿਆ, ਛੇ ਹਜ਼ਾਰ ਰੁਪਇਆ ਉਹਨੇ ਦੱਸਿਆ ਕਿ ਦੋ ਕੁ ਮਹੀਨੇ ਪਹਿਲਾਂ ਕੱਢਿਆ ਸੀਗਾ।
ਹਾਂ। ਹਾਂ। ਤੇ ਉਹ ਪੁਲਿਸ ਆਈ ਹੈ ਜੀ?
ਪੁਲਿਸ ਆਈ ਆ, ਜਿਹੜੇ ਉਹਨੇ ਨਾਂ ਲਏ ਨੇ ਉਹ ਪਹਿਲੇ ਹੀ ਜਿਹੜੇ ਬੰਦੇ ਆ, ਜਿੱਦਾਂ ਉਹਨੇ ਬੱਬੀ ਦਾ ਨਾਂ ਲਿਆ ਮੁੰਡੇ ਦਾ, ਅਹ ਘੁੱਲੀ ਦਾ ਨਾਂ ਲਿਆ ਵੀ ਉਹ ਕਰਵਾਉਂਦੇ ਨੇ, ਤੇ ਪਹਿਲੇ ਵੀ ਉਹਨੇ ਕਿਹਾ ਵੀ ਉਹ ਕਰਵਾਉਂਦੇ ਸੀਗਾ। ਤੇ ਇਹ ਵੇਖੋ ਜਿਹੜਾ ਘੁੱਲੀ ਆ ਉਹਦਾ ਪੂਰਾ ਨਾਂ ਤੇ ਮੈਨੂੰ ਯਾਦ ਨਹੀਂ ਆ, ਉਹ
ਉਹਨਾਂ ਦੇ ਪਰਚੇ ਹੈਗੇ ਪਹਿਲਾਂ ਵੀ?
ਨਹੀਂ ਕੁਲੀ ਇੱਕ ਨਹੀਂ
'ਤੇ ਪਰਚਾ ਹੈਗਾ ਆ,
ਹਾਂ।
ਜਾਣਾ।
ਪਰ ਘੁੱਲੀ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੀਆਂ ਚੋਰੀਆਂ ਦਾ ਇਲਜ਼ਾਮ ਹੈਗਾ ਆ। ਪਰ ਜਿਹੜੇ ਸਾਡੇ ਪਿੰਡ ਦੇ ਕੁਝ ਲੀਡਰ ਸੀ ਪਹਿਲੇ, ਜਿਸ ਤਰ੍ਹਾਂ ਪਹਿਲਾ ਸਰਪੰਚ ਆ ਮੇਰੇ ਤੋਂ ਪਹਿਲਾਂ ਦਿਦਾਰ ਸਿੰਘ ਜਾਂ ਗੁਰਪਾਲ ਸਿੰਘ ਆ ਇੱਥੇ ਲੰਬੜਦਾਰ ਐਕਸ ਸਰਵਿਸਮੈਨ, ਜਦੋਂ ਉਹਨਾਂ ਨੂੰ ਫੜਿਆ ਜਾਂਦਾ ਸੀ, ਫੜ ਕੇ ਉਹ ਪੈਸੇ ਪੂਹੇ ਦੇਣ ਲੈਣ ਆਪਣਾ ਕਰ ਲੈਂਦੇ ਸੀ।
ਹਾਂ।
ਜਿਹੜੇ ਲੋਕਾਂ ਦੀ ਚੋਰੀ ਕੀਤੀ ਹੁੰਦੀ ਸੀ, ਉਹ ਬਾਅਦ 'ਚ ਛਡਵਾ ਲਿਆਉਂਦੇ ਸੀ, ਉਹਨਾਂ ਤੇ ਪਰਚਾ ਨਹੀਂ ਦਰਜ ਹੋਣ ਦਿੰਦੇ। ਇਹਦੇ ਵਿੱਚ ਸਾਡੀ ਜਿਹੜੀ ਪਹਿਲੀ ਸਿਆਸਤ ਆ, ਉਹਨਾਂ ਦਾ ਵੀ ਕਾਫੀ ਸਾਰਾ ਹੱਥ ਆ ਇਹਦੇ ਇਹਨਾਂ ਨੂੰ ਮਦਦ ਦੇਣ ਦੇ ਵਿੱਚ।
ਹਾਂ ਹਾਂ
ਹਾਂ, ਇਸ ਕਰਕੇ ਜਿਹੜਾ ਇਹ ਕੰਮ ਆ ਇਹ ਵੱਧਦਾ ਜਾਣ ਡਿਆ। ਜੇਕਰ ਉਹ ਲੋਕੀ ਇਹਨਾਂ ਦੀ ਮਦਦ ਨਾ ਕਰਦੇ ਹੁੰਦੇ ਜਾਂ ਨਾ ਇਹਨਾਂ ਨੂੰ ਸਪੋਰਟ ਕਰ ਦਿੰਦੇ ਜਾਂ ਨਾ ਛਡਾ ਕੇ ਲਿਆਉਂਦੇ, ਤੇ ਆਹ ਜਿਹੜੇ ਲੋਕਾਂ ਦਾ ਸੌਣਾ ਹਰਾਮ ਕੀਤਾ ਇਹਨਾਂ ਲੋਕਾਂ ਨੇ, ਇਹ ਇੱਥੋਂ ਤੱਕ ਜਾਣ ਦੀ ਜ਼ਰੂਰਤ ਨਹੀਂ। ਦੂਸਰੀ ਬੇਨਤੀ ਜਿਹੜੀ ਮੇਰੀ ਵੀ ਇਹਨਾਂ ਦੀ ਇੱਕ ਮਦਦ ਮੁਲਾਜ਼ਮ ਵੀ ਕਰਦੇ ਆ, ਜਿਹੜੇ ਪੁਲਿਸ ਮੁਲਾਜ਼ਮ ਆ।
ਹਾਂ।
ਸਾਡੇ ਪਿੰਡ ਵਿੱਚ ਤਾਂ ਨਹੀਂ ਕਾਬੂ ਵਿੱਚ ਕੰਮ ਆਉਣ ਡਿਆ, ਉੱਥੇ ਉਹ ਨਿਕਲਦੀ ਆ ਭਾਗੋਕਾਂ ਵਿੱਚ ਕਿਸੇ ਵੀ ਕਾਰਵਾਈ ਵਾਸਤੇ, ਉਹ ਪਹਿਲਾਂ ਦੱਸ ਦਿੰਦਾ। ਤੇ ਔਰ ਇਹੋ ਬੰਦੇ ਕਹਿਣ ਡੇ ਨੇ ਵੀ ਸਾਡੇ ਉੱਥੇ ਸੈੱਲ ਨੇ, ਤੁਰਨ ਤੋਂ ਪਹਿਲਾਂ ਸਾਨੂੰ ਫਲਾਣਾ ਬੰਦਾ ਜਿਹੜਾ ਬਾਈ ਨੇਮ ਇਹ ਦੱਸਦੇ ਨੇ, ਫਲਾਣਾ ਬੰਦਾ ਪੂਰੀ ਇਨਫੋਰਮੇਸ਼ਨ ਦੇ ਦਿੰਦਾ ਕਿ ਪੁਲਿਸ ਤੁਰੀ ਆ ਤੁਹਾਡੇ ਵੱਲ ਨੂੰ ਜਾਂ ਕਿਸੇ ਕਾਰਵਾਈ ਵਾਸਤੇ ਆਈ ਆ। ਇਹ ਮੇਰੀ ਐਸਐਸਪੀ ਸਾਹਿਬ ਗੜੀ ਬੇਨਤੀ ਆ, ਨਾ ਕਾਮਯਾਬ ਕਰ ਦਿੰਦਾ। ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ ਜਿਨ੍ਹਾਂ ਨੇ ਇੰਨੀ ਭੰਨ ਤੋੜ ਕੀਤੀ, ਇੰਨੀ ਚੋਰੀ ਕੀਤੀ। ਤੇ ਵੇਖ ਲਓ, ਦੋਵੇਂ ਭਰਾ ਰਲ ਕੇ ਰੈਕੀ ਕਰਾਉਣ ਡੇ ਆ ਤੇ ਕਰਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਲੇ ਕਰਾਉਣ ਡੇ ਆ, ਭੰਨ ਤੋੜ ਵੀ ਕਰਵਾਈ ਆ, ਸਾਰਾ ਕੁਝ ਹੋਣ ਡਿਆ। ਇਹ ਕੁਛ ਕੁ ਮੁਖੀਏ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਛ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ। ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾਂ ਲਿਆ, ਕਿਉਂਕਿ ਅੱਕ ਕੇ ਲਿਆ, ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਇਹ ਬੰਦਾ ਜਿਹੜਾ ਇਹ ਕੰਮ ਕਰਨ ਡਿਆ। ਸਾਹਿਬ ਦਾ ਗਨਮੈਨ ਆ, ਐਸਐਚਓ ਸਾਹਿਬ ਕਾਰਵਾਈ ਕਰਦੇ ਨੇ, ਜੋ ਬਣਦੀ ਆ ਉਹ ਬਿਲਕੁਲ ਸਹੀ ਆ, ਬਾਕੀ ਮੁਲਾਜ਼ਮ, ਪਰ ਉਹ ਬੰਦਾ ਨਾਲ ਦੀ ਨਾਲ ਇਨਫੋਰਮੇਸ਼ਨ ਦੇ ਦਿੰਦਾ ਵੀ ਫੋਰਸ ਆਉਣ ਲੱਗੀ ਆ, ਇੱਧਰ ਆ, ਇੱਧਰ ਆ। ਉਹਦੇ ਕਰਕੇ ਅਜੇ ਤੱਕ ਇਹਨਾਂ ਕੋਲ ਬੰਦਾ ਫੜਿਆ ਨਹੀਂ ਗਿਆ ਕੋਈ ਵੀ।
ਸਾਨੂੰ ਤੇ ਪਿੰਡ ਵਾਲਿਆਂ ਨੇ ਇਤਲਾਹ ਦਿੱਤਾ, ਫੋਨ ਕੀਤਾ ਸੀਗਾ ਸਰਪੰਚ ਸਾਹਿਬ ਨੇ ਵੀ ਅਸੀਂ ਚੋਰ ਵੜਿਆ ਤੇ ਅਸੀਂ ਪਿੰਡ ਆਏ ਆ ਤੇ ਜੋ ਵੇਖਿਆ ਆ ਚੋਰ ਨੂੰ ਹੀ ਲੈ ਚੱਲੇ ਆ।
ਹਾਂ। ਹਾਂ।
ਜੋ ਬਣਦੀ ਕਾਰਵਾਈ ਕਰਾਂਗੇ, ਜਿਹੜੇ ਗਾਂਹ ਹੋਰ ਵੀ ਹੈਗੇ ਨੇ ਉਹਨਾਂ ਨੂੰ। ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਇਹੋ ਹੀ ਆ ਵੀ ਕੋਈ ਹੋਰ ਵੀ ਹੈਗੇ ਆ ਦੋ ਮੁੰਡੇ ਨਾਲ, ਇਹਨੂੰ ਪੁੱਛ ਲਾਂਗੇ ਜਾ ਕੇ, ਜਿਹੜੇ ਹੋਣਗੇ ਉਹਨਾਂ ਨੂੰ ਲੈ ਆਵਾਂਗੇ।
ਠੀਕ।